ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਝਾਮਕੇ, ਤਹਿਸੀਲ ਅਤੇ ਜ਼ਿਲ੍ਹਾ ਤਰਨ ਤਾਰਨ ਸਾਹਿਬ, ਪ੍ਰਤਾਪ ਸਿੰਘ ਸ਼ਾਹ ਫਾਰਮ ਹੋਣਾ ਦੇ। ਤੇ ਤਰੀਕ ਹੈਗੀ ਹੈ ਜੀ ਪੰਦਰਾਂ ਅਕਤੂਬਰ, ਸਮਾਂ ਹੈਗਾ ਕੋਈ ਸਵੇਰ ਦਾ ਸਾਢੇ ਕੁ ਅੱਠ ਦਾ। ਬਾਕੀ ਵੀਰ ਹੁਣਾਂ ਨਾਲ ਕਰਦੇ ਹਾਂ ਜੀ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਠੀਕ ਠਾਕ ਜੋ?
ਵਧੀਆ ਵਧੀਆ ਜੀ। ਉਹ Thatha Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਇਹੋ ਰਿਕੁਐਸਟ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਕਮੈਂਟ ਦੇ ਕੇ ਤੇ ਆਪਣੀ ਰਾਏ ਦਿਓ ਜੀ।
ਹਾਂਜੀ, ਰਾਏ ਦਿਓ ਬਿਲਕੁਲ।
ਹਾਂਜੀ, ਤੇ ਬਾਕੀ ਇੱਕ ਜ਼ਰੂਰੀ ਹੋਰ ਬੇਨਤੀ ਵੀ ਸਾਰੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਘਰੇ ਆ ਕੇ ਤਸੱਲੀ ਕਰਕੇ ਖੜੋ ਜੀ ਆਪਦੀ।
ਕਿੰਨੇ? ਹਾਂਜੀ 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 ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਪਸ਼ੂ ਲੈ ਆਏ ਸ਼ਾਹ ਜੀ ਅੱਜ?
ਪਸ਼ੂ ਤੇ ਜੀ ਆਪਣੇ ਤੋਂ ਸੱਤ ਨਾ ਗਿਆ ਅੱਜ।
ਸੱਤ ਨਗ
ਹਾਂਜੀ ਹਾਂਜੀ, ਛੋਟੇ ਵੱਡੇ ਭਾ ਸਾਰੇ ਹੀ ਹੋਣਗੇ।
ਸਾਰੇ। ਤੇ ਕਿੱਥੋਂ ਲੈ ਕੇ ਕਿੰਨੀ ਕੁ ਰੇਂਜ ਮਤਲਬ ਆਪਾਂ ਦੱਸ ਦਈਏ ਭਰਾਵਾਂ ਨੂੰ ਹੈ?
ਹਾਂਜੀ, ਚਾਲੀ ਤੋਂ ਪਹੁੰਚ ਲੈ ਗਏ, ਚਾਲੀ ਤੋਂ ਪਹੁੰਚ ਲੈ ਕੇ ਤੇ ਅਠਵੰਜਾ 'ਚ ਪਹੁੰਚ ਵਾਲੀਆਂ ਜੀ।
ਹਾਂਜੀ, ਅਠਵੰਜਾ ਤੱਕ ਹਨਾ, ਲਾਸਟ ਅਠਵੰਜਾ।
ਤੇ ਹਾਂਜੀ ਹਾਂਜੀ ਹਾਂਜੀ, ਤੇ ਉਦਾਂ ਜੇ ਗੱਲ ਕਰੀਏ ਪਹੁੰਚ ਤੋਂ ਬਿਨਾਂ ਤੇ ਚਾਲੀ ਤੋਂ ਅੰਦਰ ਦੇ ਭਾਅ ਵਾ ਤੇ ਲਾਸਟ ਪਚਵੰਜਾ ਤੱਕ।
ਹਾਂਜੀ ਹਾਂਜੀ ਹਾਂਜੀ, ਲਾਸਟ ਪਚਵੰਜਾ।
ਹਾਂ ਹਾਂਜੀ, ਜ਼ਰੂਰ ਜੀ।
ਤੇ ਦਈਏ ਜਾਣਕਾਰੀ ਜੀ? ਹਾਂਜੀ, ਦਿਓ ਇਹਦੀ।
ਇਹ ਭਾਜੀ ਪਹਿਲਾ ਸੂਆ ਝੋਟੀ ਜੀ, ਮੂੰਹ ਜੇ ਛਿੱਗੀ।
ਮੂੰਹੋਂ ਛਿੱਗੀ, ਪਹਿਲਾ ਸੂ ਪਹਿਲਾ ਸੂਆ ਹਨਾ।
ਹਾਂਜੀ ਹਾਂਜੀ, ਤੇ ਡਿਮਾਂਡ ਹੀ ਭੈਣ ਭਰਾਵਾਂ ਦੀ ਵੀ ਥੋੜੇ ਨਵੇਂ ਡੰਗਰ ਹੋਣ ਘਰੇ ਘਰੇ, ਚਲੋ ਤੁਹਾਨੂੰ ਪਤਾ ਬਣਾਉਣ ਵਾਲੇ, ਬਾਕੀ ਮੁੱਲ ਜਿਹੜੇ ਹੋਣਗੇ ਇਹਨਾਂ ਦੇ ਅੰਸਾਂ ਕੱਟੀਆਂ ਵਾਲੇ ਹੋਣੇ ਆ।
ਹਾਂਜੀ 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 ਹਾਂਜੀ
ਤੇ ਦੁੱਧ ਹੈਗਾ ਜੇ ਛੇ ਸੱਤ ਆ, ਪੰਜ ਪੰਜ ਲੀਟਰ ਆਖਾਂਗੇ ਆਪਾਂ ਇਹਨਾਂ ਦੋਵਾਂ ਥੱਲੇ।
ਹਾਂਜੀ। ਅੱਛਾ, ਪੰਜ ਪੰਜ ਲੀਟਰ ਹਨਾ।
ਹਾਂ, ਇਹਦੇ ਥੱਲੇ ਦੁੱਧ ਤੇ ਛੇ ਸੱਤ ਆ, ਪੰਜ ਲੀਟਰ ਲਾ ਲੇ ਕੋਈ, ਮਿਲਦੀ ਪਹਾੜੇ ਤੇ ਆ, ਬੱਚਾ ਨਹੀਂ ਹੈਗਾ।
ਹਾਂਜੀ, ਪੰਜ ਲੀਟਰ। ਹਾਂਜੀ,
ਤੇ ਸੂਈ ਨੂੰ ਹੋਏ ਜੇ ਕੋਈ ਸਾਢੇ ਤਿੰਨ ਚਾਰ ਮਹੀਨੇ, ਕੋਈ ਮਹੀਨੇ ਖੰਡ ਦੀ ਬਣੀ ਵੀ ਹੋਊਗੀ, ਪਰ ਆਪਾਂ ਬਣੀ ਦੀ ਕੋਈ ਨਹੀਂ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਹੈ।
ਸਾਢੇ ਤਿੰਨ ਚਾਰ ਮਹੀਨੇ। ਹਾਂ, ਤੇ ਤੇ ਕਰਾਈਏ ਚੈੱਕ।
ਹਾਂਜੀ, ਜ਼ਰੂਰ ਜੀ, ਜ਼ਰੂਰ। ਚਲੋ ਇਹ ਆ ਜੀ ਵੀ ਜਿਹੜਾ ਕੋਈ ਨਾ ਹੈਗਾ ਨਾ ਭੈਣ ਭਰਾ
ਹਾਂਜੀ
ਕੋਈ ਛੋਟੇ ਲੈਵਲ ਦਾ ਜਾਂ ਗੁਜ਼ਾਰਾ ਕਰਨ ਵਾਲਾ, ਉਹ ਤੋਂ ਤੁਹਾਨੂੰ ਪਤਾ ਲੱਖ ਰੁਪਈਆ ਲਾਉਣਾ ਭਾਜੀ, ਪੰਜਾਹ ਹਜ਼ਾਰ ਵੀ ਲਾਉਣਾ ਬੜਾ, ਪੰਜਾਹ ਹਜ਼ਾਰ ਲਾਉਣਾ ਬੜਾ ਔਖਾ।
ਹਾਂਜੀ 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 ਹਾਂਜੀ, ਔਖਾ ਹੋ ਜਾਂਦਾ ਅੱਜ ਕੱਲ੍ਹ ਜੀ, ਔਖਾ ਹੋ ਜਾਂਦਾ। ਹਾਂਜੀ ਹਾਂਜੀ, ਨਾਲੋਂ ਹਾਂਜੀ
ਤੇ ਗੱਲ ਇਹ ਆ, ਇਹ ਉਹਦਾ ਨਾਲੇ ਦੁੱਧ ਬਣ ਜਾਣਾ ਤੇ ਨਾਲੇ ਕੱਟੀ ਦਾ ਸ਼ੌਂਕ ਵੀ ਉਹਦਾ ਪੂਰਾ ਹੋਏਗਾ, ਚੀਜ਼ ਨਵੀਂ ਆ।
ਹਾਂਜੀ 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 ਹਾਂਜੀ, ਬਿਲਕੁਲ।
ਬਾਕੀ ਆ ਵੇਖੋ ਹੈਗੀ ਸੀਲ ਸਲੱਗ ਆ,
ਹਾਂ,
ਆ ਲਓ ਲਓ, ਮੂੰਹੋਂ ਛਿੱਗੀ ਹੈ।
ਠੀਕ ਹੈ। ਮੂੰਹੋਂ ਛਿੱਗੀ ਹੈ ਨਾ।
ਹਾਂਜੀ ਹਾਂਜੀ ਹਾਂਜੀ,
ਚਲ ਜਾਣਦੇ ਜੀ।
ਕੈਮਰੇ ਤੋਂ ਡਰਦੀ ਥੋੜਾ ਖੁੱਲਿਆ ਬਤ। ਭਾ ਜਿਹੜੇ ਆਪਾਂ ਇਹਨਾਂ ਦੇ ਕਰ ਦੇਣੇ ਨਾ ਅੱਜ, ਮੈਂ ਨਾ ਨਾ ਕਿਸੇ ਦਿੱਤੇ ਆ ਤੇ ਨਾ ਦੇਣੇ ਆ।
ਉੜਦੀਆਂ ਲਈ ਫਿਰ ਦੀਵਾਲੀ ਦੇ ਤੁਸੀਂ ਵੱਡਾ ਹੀ ਧਮਾਕਾ ਕਰੋਗੇ ਹੈਂ।
ਹਾਂਜੀ ਹਾਂਜੀ ਹਾਂਜੀ, ਧਮਾਕਾ ਦੇ ਜੀ ਆਪਣੇ ਰੋਜ਼ ਹੀ ਹੁੰਦਾ ਵਾ, ਦਸ ਡੰਗਰ ਹਰ ਵਕਤ ਹੀ ਅਵੇਲੇਬਲ ਹੁੰਦੇ, ਜਦੋਂ ਮਰਜ਼ੀ ਕੋਈ ਭੈਣ ਭਰਾ ਆਵੇ।
ਹਾਂਜੀ, ਤੇ ਕੀ ਰੇਟ ਰੂਟ ਕਰਦੇ ਜੇ ਇਹਦਾ?
ਇਹਦਾ ਭਾਜੀ ਕਰ ਦਈਏ ਇਹਦੀ ਪੰਤਾਲੀ ਚ ਪਹੁੰਚ।
ਕਰ ਦਈਏ ਮਾਨਦਾਨ ਥੋੜਾ ਬਾਲਾ, ਦੀਵਾਲੀ ਦਾ ਟਾਈਮ, ਇੱਕ ਵਾਰੀ ਇੱਕੋ ਗੱਲ ਇੱਕੋ ਰੇਟ ਹੀ ਕਰ ਦਈਏ,
ਹਾਂ, ਇੱਕ ਹੀ ਕਰੀਏ ਗੇ ਭਾਜੀ, ਸੌ ਰੁਪਈਆ ਛੋੜ ਹੋਣੀ ਜੀ ਇਹਦੇ ਵਿੱਚ, ਚਾਲੀ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ ਆਵੇ, ਪੂਰੇ ਸੈਂਤੀ ਹਜ਼ਾਰ ਦੀ ਮਈ ਹੋਣੀ।
ਸੌ ਰੁਪਈਆ ਛੋੜ ਹਨਾ। ਹਾਂਜੀ, ਗੱਡੀ ਕੋਈ ਵੀ ਸੰਦ ਆਪਦਾ ਲੈ ਆਵੇ ਸੈਂਤੀ ਹਜ਼ਾਰ ਦੇ ਵਿੱਚ।
ਹਾਂਜੀ ਹਾਂਜੀ, ਸੈਂਤੀ ਹਜ਼ਾਰ ਪੂਰੇ ਦੀ ਹੋਣੀ ਜੀ।
ਹਾਂ
ਇਹਦੇ ਕਸਾਈ ਕਰਨ ਵਾਲਾ ਨਾ ਭੈਣ ਭਰਾ ਆਪਾਂ ਨੂੰ, ਆਪਾਂ ਪਹਿਲਾਂ ਹੀ ਆਖਾਂਗੇ ਵੀ ਕਸਾਈ ਇਹਦੇ ਵਿੱਚ ਕੋਈ ਰਹਿ ਹੀ ਨਹੀਂ ਗਈ ਹੁਣ।
ਹਾਂਜੀ ਹਾਂਜੀ ਆ ਸਾਰਾ ਹੀ ਪੂਰੀ ਛੋਟ ਛੱਪਾ ਨਾ ਆਪਾਂ ਕਰਤਾ।
ਹਾਂ, ਹਾਂਜੀ ਹਾਂਜੀ, ਪੂਰੀ ਛੋਟ ਛੱਪਾ ਕਰਕੇ ਸਰ। ਹਾਂਜੀ ਹਾਂਜੀ ਹਾਂ।
ਤੇ ਦੇਈਏ ਅਗਲੇ ਪਸ਼ੂ ਦੀ ਜਾਣਕਾਰੀ।
ਗਾੜੀ ਵੀ ਭਾਜੀ ਪਹਿਲੇ ਸੂਏ ਦੀ ਝੋਟੀ,
ਹਾਂਜੀ। ਅੱਛਾ, ਪਹਿਲਾ ਸੂਆ,
ਇਹ ਪਹਿਲਾ ਸੂਆ ਵਾ, ਇਹ ਵੀ ਛਿੱਗੀ ਮੂੰਹ।
ਮੂੰਹੋਂ ਛਿੱਗੀ,
ਇਹਨੂੰ ਵੀ ਸੂਈ ਨੂੰ ਚਾਰ ਮਹੀਨੇ ਹੋਏ ਜੇ ਤੇ ਦੁੱਧ ਇਹਦੇ ਥੱਲੇ ਪੰਜ ਲੀਟਰ ਲਾ ਲੇ ਕੋਈ, ਦੁੱਧ ਛੇ ਸੱਤ ਲੀਟਰ ਉਹਨਾਂ ਦੱਸਿਆ, ਪੰਜ ਲਾ ਦੇ ਕੋਈ।
ਪੰਜ ਲੀਟਰ ਮੰਨ ਕੇ ਚੱਲੇ। ਹਾਂ ਚਲੋ ਕਹਿਣ ਨੂੰ ਤੇ ਉਹ ਛੇ ਸੱਤ ਕਹਿੰਦੇ ਹਨਾ, ਮਿਲਦੀ ਇਹ ਵੀ ਪਹਾੜੇ ਦਾ ਹੀ ਹੈ।
ਤੇ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ। ਹਾਂਜੀ ਹਾਂਜੀ,
ਚਲੋ ਜੀ।
ਥੋੜਾ ਜਿਹਾ ਨਾ ਤਲਿਆਰੀ ਦਾ ਕਰਦੀ ਆ, ਸੰਗਲ ਪਿਆ ਹੈ ਮੈਨੂੰ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ, ਸੰਗਲ ਹੀ ਜੀ, ਤਲਿਆਰੀ ਆਪ ਪਾਈ ਆਪਾਂ।
ਅੱਛਾ, ਪਹਿਲਾਂ ਸਿੰਗਲ ਹੋਣਾ ਹੈ ਨਾ। ਹਾਂਜੀ
ਉਹ ਇੱਕ ਥੋੜਾ ਜਿਹਾ ਘਰੋਂ ਨਹੀਂ ਨਾ ਡੰਗਰ ਨਿਕਲਿਆ, ਥੋੜਾ ਜਿਹਾ ਕਰਦਾ ਤੁਹਾਨੂੰ ਪਤਾ।
ਹਾਂਜੀ ਹਾਂਜੀ। ਆਹੋ, ਨਵੇਂ ਥਾਂ ਵੀ ਥੋੜਾ ਜਿਹਾ।
ਬਾਕੀ ਇਹ ਆ ਵੀ ਹੈਗੀ ਨਵੀਂ ਆ, ਹੈਗੀ ਨਵੀਂ ਆ, ਕੋਈ ਲੈ ਜੂਗਾ ਤੇ ਚਲੋ ਹੈਗਾ ਗਿਣ।
ਹਾਂਜੀ ਹਾਂਜੀ। ਹਾਂ
ਹਾਂਜੀ ਹਾਂਜੀ, ਆ ਵੇਖੋ ਫੇਸ ਕੁਆਲਿਟੀ ਕਰਾਓ ਚੈੱਕ।
ਜਾਂ
ਇਹ ਇਹ ਰਿੰਗ ਸਿੰਘ ਸਾਰਾ ਕੁਝ ਐ ਵਧੀਆ। ਆ ਜਾ ਬੱਤ,
ਚਵਾਈ ਜੂਈ ਚ ਕਿਵੇਂ ਸ਼ਾਹ ਜੀ?
ਇੱਕ ਨੰਬਰ ਹੈ ਸੌ ਦੀ ਸੌ।
ਹਾਂਜੀ,
ਬਾਕੀ ਹੱਥ ਜੋੜ ਕੇ ਇਹ ਬੇਨਤੀ ਆ ਵੀ ਘਰੇ ਆਓ, ਆਪਦੀ ਚੋ ਕੇ ਤਸੱਲੀ ਕਰਕੇ।
ਘਰੇ ਆਓ ਹਨਾ, ਤਸੱਲੀ ਕਰਕੇ ਆਪਦੀ ਰੀਜਨ ਹਨਾ ਕਿ।
ਹਾਂਜੀ ਹਾਂਜੀ ਹਾਂ।
ਤੇ ਕੀ ਭਾਅ ਭੂ ਕਰਦੇ ਆਪਾਂ?
ਭਾ ਭਾਜੀ ਜੈ ਜੀ ਇਹਦਾ ਵੀ
ਹਾਂਜੀ
ਨਾ ਪੰਤਾਲੀ ਨਾ ਪੰਜਾਹ,
ਹਾਂਜੀ।
ਪੂਰੇ ਚਾਲੀ ਹਜ਼ਾਰ ਦੇ ਵਿੱਚ ਪਹੁੰਚ ਸੌ ਕਿਲੋਮੀਟਰ ਤੱਕ।
ਠੀਕ ਹੈ ਜੀ,
ਗੱਡੀ ਆਪਦੀ ਲੈ ਸੈਂਤੀ ਹਜ਼ਾਰ ਦੀ ਦੇਣੀ, ਸੇਮ ਹੀ ਰੇਟ ਜਾਂਦਾ ਇਹਨਾਂ ਨੂੰ।
ਠੀਕ ਸੇਮ ਹੀ ਹਨਾ, ਜਾਇਜ਼ ਹੈ ਜੀ, ਇਹ ਕੋਈ ਦਈਏ ਹੈ ਇਹਦੀ ਜਾਣਕਾਰੀ।
ਹਾਂਜੀ ਜਾਇਜ਼। ਹਾਂ ਹਾਂਜੀ ਹਾਂਜੀ। ਗਾੜੀ ਭਾਜੀ ਆ ਗਈ ਵੱਡੀ ਮੱਝ।
ਵੱਡੀ ਮੈਂ ਹਨਾ।
ਇਹ ਨਾ ਆਪਾਂ ਪਿਛਲੀ ਵੀਡੀਓ 'ਚ ਮੱਝ ਪਾਈ ਤੇ ਕਿਸੇ ਭੈਣ ਭਰਾ ਨੇ ਲਈ ਦੋ ਹਜ਼ਾਰ ਰੁਪਈਆ ਸਾਈ ਪਾਈ ਸੀ।
ਹਾਂਜੀ
ਕੋਈ ਮਜਬੂਰੀ ਬਣ ਗਈ ਉਹਨਾਂ ਦੇ ਘਰੇ, ਤਾਂ ਕਰਕੇ ਮੱਝ ਉਹਨਾਂ ਦਾ ਖੜ ਨਹੀਂ ਗਈ, ਆਪਾਂ ਸਾਈ ਮੋੜਤੀ ਉਹਨਾਂ ਦੀ।
ਹਾਂਜੀ। ਅੱਛਾ, ਲੈ ਕੇ ਨਹੀਂ ਗਏ। ਹਾਂਜੀ, ਸਾਈ ਮੋੜ ਦੀ ਹਨਾ।
ਹਾਂਜੀ ਹਾਂਜੀ, ਤੇ ਉਹ ਟਾਈਮ ਉਹਨਾਂ ਚੌਂ ਪੰਜਾਂ ਦਿਨਾਂ ਦਾ ਲਿਆ ਸੀ ਤੇ ਬਾਅਦ ਚ ਨਾ ਕੋਈ ਤੁਹਾਨੂੰ ਪਤਾ ਹੋ ਗਿਆ ਪੈਸੇ ਨਹੀਂ ਬਣੇ ਉਹਨਾਂ ਦੇ।
ਸੌ ਘਰੇਲੂ ਮਜਬੂਰੀਆਂ ਹਨਾ ਹੋ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ, ਤੇ ਮੈਂ ਵਿਕਦੀ ਵੀ ਸੀ ਬਾਅਦ ਚ, ਤੇ ਆਪਾਂ ਚਲੋ ਤਾਂ ਮੈਂ ਕਿਹਾ ਚੱਲ ਜੇ ਲੈ ਜੂਗਾ, ਟਾਈਮ ਦਿੱਤਾ ਸੀ ਉਹਨੂੰ, ਮੈਂ ਕਿਹਾ ਚੱਲ ਤੂੰ ਜਿੱਦਣ ਵੀ ਤੇਰੇ ਬਣ ਗਏ ਕੋਈ ਗੱਲ ਨਹੀਂ।
ਹਾਂਜੀ ਹਾਂਜੀ
ਤੇ ਉਹ ਕਹਿੰਦਾ ਭਾਜੀ ਨਹੀਂ ਰੋਕ ਆਇਆ, ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਤੇ ਇਹ ਭਾਜੀ ਸੂਈ ਜੇ ਸਾਢੇ ਤਿੰਨਾਂ ਚੌਂ ਮਹੀਨਿਆਂ ਦੀ, ਚੌਂ ਮਹੀਨਿਆਂ ਦੀ ਸੂਈ ਜੇ, ਡੇਢ ਮਹੀਨੇ ਦੀ ਡਾਕਟਰ ਨੇ ਸ਼ੱਕ 'ਚ ਦੱਸੀ ਜੀ।
ਚੌਵਾਂ ਮਹੀਨਿਆਂ ਦੀ। ਹਾਂਜੀ, ਸ਼ੱਕ ਦੇ ਵਿੱਚ ਹਨਾ।
ਹਾਂ, ਤੇ ਆਪਾਂ ਬਾਕੀ ਦੁੱਧ ਵਾਲਾ ਮੁੱਲ ਕਰਨਾ, ਆਪਾਂ ਨਹੀਂ ਕੋਈ ਗੱਭਣ ਆਂਦੇ।
ਆਹੋ।
ਕੱਟੀ ਇਹਦੇ ਮਗਰ ਹੈਗੀ, ਬਕਾਇਦਾ ਆਪਣੇ ਤੋਂ ਬੰਦਾ ਲਊ ਇੱਥੇ ਆਊਗਾ, ਆਪਾਂ ਘਰੇ ਜਾ ਕੇ ਲਾਗੇ ਪਿੰਡੋਂ ਲਈ ਜਾ ਕੇ ਵਿਖਾ ਲਿਆਵਾਂਗੇ।
ਹਾਂਜੀ ਹਾਂਜੀ
ਤੇ ਦੁੱਧ ਦੇ ਥੱਲੇ ਅੱਠ ਆ ਕੋਈ ਸੱਤ ਲਾ ਲੇ, ਬਾਕੀ ਆਪਾਂ ਚੈੱਕ ਕਰਾ ਦਿੰਦੇ ਹਾਂ।
ਹਾਂਜੀ। ਤੇ ਕਰਾਇਓ ਚੈੱਕ ਚਾਲ ਚੱਲਣ
ਆਇਆ ਪੁੱਤ, ਮੈਂ ਵੱਡੀ ਜੀ ਪੂਰੀ।
ਵੱਡੇ ਪੱਲੇ ਦੀ ਹਨਾ ਮੈਂ।
ਹਾਂ ਹਾਂਜੀ ਹਾਂਜੀ ਹਾਂਜੀ, ਇਹ ਤਾਂ ਚਲੋ ਨਿਕਲ ਆਉਂਦੀ ਆ ਜਾਂ ਕੋਈ ਬਣਾ ਲੂਗਾ ਤੇ ਫੇਰ ਵਾਧੇ ਦੀ, ਇਹ ਨਹੀਂ ਵੀ ਨਿੱਕੀ ਆ ਮੱਝ।
ਹਾਂਜੀ ਹਾਂਜੀ।
ਚਵਾਈ ਸੌ ਦੀ ਸੌ, ਬਾਕੀ ਮਿਲਦੀ ਭਾੜੇ ਤੇ ਆ ਜੀ, ਕੋਈ ਵੰਗਾ ਨਹੀਂ, ਕੋਈ ਟੀਕਾ ਨਹੀਂ।
ਅੱਛਾ, ਮਿਲਦੀ। ਹਾਂਜੀ।
ਹਾਂ ਚੱਲ ਪੀ ਲਾ ਡੰਗਰ। ਮੈਂ ਕਿਹਾ ਬਾਕੀ ਸੀਲ ਸਲੱਗ ਚ ਪੂਰੀ।
ਹਾਂਜੀ।
ਮੈਂ ਪਾਣੀ ਪੀਣ ਲੱਗ ਪਈ, ਮੈਂ ਕਿਹਾ ਚੱਲ ਇੱਥੇ ਦੱਸ ਦੇ।
ਆਹੋ ਚਲੋ ਨਹੀਂ ਪੀ ਸਕਦੇ।
ਆਹ ਵੇਖੋ
ਹਾਂਜੀ, ਕਰੋ ਚੈੱਕ ਸਾਰੇ ਭਰਾ। ਹੈਂ।
ਵੇਖੋ, ਆਪਾਂ ਕਿਹੜੀ ਭਾਜੀ ਘਰੇ ਗਜਾਈ ਆ, ਹੈ ਕਿ ਨਹੀਂ ਗੱਲ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਇਹ ਆ ਵੀ ਜਿਹੜੀ ਚੀਜ਼ ਸਲੱਗ ਆ ਭਾਜੀ, ਉਹਦਾ ਡੰਗਰ ਦਾ ਅਸਲੀ ਪਤਾ ਲੱਗ ਜਾਂਦਾ, ਹੈ ਕਿ ਨਹੀਂ ਗੱਲ?
ਹਾਂਜੀ ਹਾਂਜੀ,
ਆਪਾਂ ਕਿਹੜੀ ਵੀ ਕਿਤੇ ਆਪਣੀ ਕਿਤੇ ਘਰ ਦੀ ਪਾਲੀਏ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਇਹ ਆ ਵੀ ਡੰਗਰ ਦਾ ਸੁਭਾਅ ਵਾ ਜਿਹਦਾ ਜਿੱਦਾਂ ਹੈਗਾ, ਹੈ ਕਿ ਨਹੀਂ ਗੱਲ?
ਤੇ ਚਵਾਈ ਚੁਈ ਕਿਵੇਂ ਜੀ?
ਚਵਾਈ ਇੱਕ ਨੰਬਰ ਹੈ ਜੀ। ਹਾਂ, ਚਵਾਈ ਨਹੀਂ ਮਾੜੀ।
ਹਾਂਜੀ ਹਾਂਜੀ, ਚਵਾਈ ਦੀ ਹਨਾ।
ਹਾਂ
ਚਲੋ ਚੱਲੀਏ ਉੱਥੇ, ਛਕ ਲਿਆ ਇਹਨੇ ਜਲ ਤੇ।
ਹਾਂਜੀ ਹਾਂਜੀ। ਹਾਂ ਚੱਲ ਆਇਆ ਪੁੱਤ। ਬਾਕੀ ਇਹ ਵੀ ਹੈਗੀ ਨਿੱਘੇ ਸੁਭਾਅ ਦੀ ਆ, ਜਿੱਡਾ ਜਿੱਡੀ ਵੱਡੀ ਆ ਨਾ, ਉਦਾਂ ਹੀ ਜ਼ਿਆਦਾ ਸੁਭਾਅ ਦੀ ਨਿੱਘੀ ਆ।
ਹਾਂਜੀ ਹਾਂਜੀ, ਆ ਨਹੀਂ ਠੰਡੀ ਹੈ ਮੈਂ। ਹਾਂਜੀ ਹਾਂਜੀ, ਸੁਭਾਅ ਵੀ ਨਿੱਘਾ ਇਹਦਾ। ਨਹੀਂ ਤੇ
ਹਾਂਜੀ ਹਾਂਜੀ। ਨਹੀਂ ਤੇ ਇਦਾਂ ਡੰਗਰ ਦੂਜੇ ਥਾਂ ਕੇ ਭਾਜੀ ਹੱਥ ਨਹੀਂ ਲਾਉਣ ਦਿੰਦੇ।
ਨਹੀਂ ਲਾਉਣ ਦਿੰਦਾ ਜੀ, ਨਹੀਂ ਲਾਉਣ ਦਿੰਦਾ।
ਹਾਂਜੀ ਹਾਂਜੀ।
ਤੇ ਕਰੀਏ ਰੇਟ ਰੂਟ ਸ਼ਾਹ ਜੀ ਇਹਦਾ?
ਰੇਟ ਭਾਜੀ ਬਿਲਕੁਲ ਇਹਦਾ ਜਾਇਜ਼ ਆ। ਜੇ ਸੀਲਿੰਗਾਂ ਦਾ ਹਿਸਾਬ ਲਾਈਏ ਫਿਰ ਤੇ ਇਹਦਾ ਮੁੱਲ ਹੀ ਨਹੀਂ ਕੋਈ।
ਹਾਂਜੀ ਹਾਂਜੀ
ਆ ਵੇਖੋ ਰੇਟ ਇਹਦਾ ਜੋ ਮਰਜ਼ੀ ਕਰੀਏ ਜੀ, ਇਹਦੀ ਪੂਰੇ ਅਠਵੰਜਾ ਹਜ਼ਾਰ ਦੇ ਵਿੱਚ ਪਹੁੰਚ ਆ, ਗੱਡੀ ਆਪਦੀ ਲੈ ਆਵੇ, ਪੂਰੇ ਪਚਵੰਜਾ ਹਜ਼ਾਰ ਦੀ ਮਹੀਂ ਦੇਣੀ ਆਪਾਂ।
ਹਾਂਜੀ, ਪਚਵੰਜਾ ਹਜ਼ਾਰ ਦੇ ਵਿੱਚ ਹਨਾ।
ਹਾਂਜੀ ਹਾਂਜੀ ਹਾਂ।
ਠੀਕ ਹੈ, ਚਲੋ ਅਗਲੇ ਪਸ਼ੂ ਦੀ ਦਈਏ ਜਾਣਕਾਰੀ।
ਗਾਜੀ ਭਾਜੀ ਤੱਲੜ ਮੱਝ ਜੇ ਵੱਡੀ, ਮਗਰਲੇ ਥਾਂ ਤੇ ਸੱਟ ਲੱਗੀ, ਇਹਦੇ ਮਗਰਲੇ ਥਾਂ ਦੀ ਤੱਲੜ ਆ।
ਤਿੱਲੜ ਮੱਝ ਵੱਡੀ ਹਨਾ। ਹਾਂਜੀ
ਸੂਈ ਨੂੰ ਇਹਨੂੰ ਵੀ ਕੋਈ ਚਾਰ ਮਹੀਨੇ ਹੋਏ ਤੇ ਡੇਢ ਕੁ ਮਹੀਨੇ ਦੀ ਡਾਕਟਰ ਨੇ ਦੱਸੀ ਇਹ ਵੀ ਸ਼ੱਕ ਚ, ਪਰ ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਆ।
ਹਾਂਜੀ, ਸ਼ੱਕ ਦੁੱਧ ਦੇ ਹਿਸਾਬ ਨਾਲ ਆਪਾਂ ਰੇਟ ਕਰਨਾ ਹਨਾ।
ਹਾਂ, ਕੱਦ ਇਹਦਾ ਵੱਡਾ।
ਕੱਦ ਵੀ ਵੱਡੇ ਦੀ ਹਨਾ।
ਹਾਂਜੀ ਹਾਂਜੀ ਹਾਂਜੀ। ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਦੁੱਧ ਸੱਤ ਲੀਟਰ ਹੈ।
ਹਾਂਜੀ ਹਾਂਜੀ, ਆ ਕਰਾਈਏ।
ਲਓ ਜੀ ਜ਼ਰੂਰ ਆਇਆ ਪੁੱਤ। ਆਪਾਂ ਆਪ ਨਾ ਕੋਈ ਚੀਜ਼ ਪ੍ਰੋਪਰ ਕੱਲਾ ਕੱਲਾ ਪੁਆਇੰਟ ਮਗਰਲੇ ਘਰ ਚੈੱਕ ਕਰਕੇ ਲਈਦਾ।
ਹਾਂਜੀ ਹਾਂਜੀ
ਥੋੜਾ ਜਿਹਾ ਨਾ ਅਗਲਾ ਭਾਜੀ ਦੁੱਧ ਵੀ ਅਗਲਾ ਆਂਦਾ ਲੀਟਰ ਘੱਟ ਹੋਵੇ ਕੋਈ ਗੱਲ ਨਹੀਂ, ਡੰਗਰ ਚੋਣ ਪੋਲਾ ਹੋਵੇ ਤੇ ਇੱਕ ਨਾ ਸੁਭਾਅ ਡੰਗਰ ਦਾ ਨਿੱਘਾ ਹੋਵੇ, ਬਸ ਦੋ ਚੀਜ਼ਾਂ ਮੰਗਦਾ ਜੇ ਗਾਗ।
ਹਾਂਜੀ ਹਾਂਜੀ, ਸੁਭਾਅ ਨਿੱਘਾ ਹੋਵੇ ਹਨਾ। ਹਾਂਜੀ ਹਾਂਜੀ
ਉਹ ਵੀ ਘਰੇ ਭੈਣਾਂ ਭੁਣਾ ਨੇ ਵੀ ਡੰਗਰ ਚੋਣਾ ਹੁੰਦਾ।
ਹਾਂਜੀ ਹਾਂਜੀ,
ਹਾਂ
ਕਰੀਏ ਸ਼ਾਹ ਜੀ ਰੇਟ ਰੂਟ ਦੀ ਗੱਲ ਇਹਦੀ?
ਰੇਟ ਭਾਜੀ ਇਹਦਾ ਨਾ ਸੱਠ ਨਾ ਪਚਵੰਜਾ, ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ ਜੀ।
ਹਾਂਜੀ, ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ।
ਗੱਡੀ ਆਪਦੀ ਲੈ ਆਵੇ, ਪੂਰੇ ਪੰਜਾਹ ਹਜ਼ਾਰ ਦੀ ਮਹੀਂ ਦੇਣੀ ਆ।
ਹਾਂਜੀ, ਪੂਰੇ ਪੰਜਾਹ ਹਜ਼ਾਰ ਦੀ ਹਨਾ।
ਹਾਂਜੀ ਹਾਂਜੀ ਹਾਂਜੀ। ਥਣ ਬਹਿਣੀ ਵਾਲਾ ਜੇ ਮਗਰਲਾ, ਹਾਂ ਜਿਹੜਾ ਤੇ ਲੜਿਆ।
ਥਣ ਬਹਿਣੀ ਵਾਲਾ। ਅੱਛਾ,
ਬਾਕੀ ਚਲੋ ਆਪਰੇਸ਼ਨ ਜੇ ਕੀਤਾ ਜਾਵੇ ਚੱਲ ਵੀ ਸਕਦਾ, ਪਰ ਆਪਾਂ ਗੱਲ ਇਹ ਵੀ ਤਿੰਨਾਂ ਦੇ ਹਿਸਾਬ ਨਾਲ ਗੱਲ ਕਰਨੀ ਹੈ।
ਆਹੋ, ਤੇ ਹਾਂਜੀ ਹਾਂਜੀ, ਦਈਏ ਫਿਰ ਅਗਲੇ ਪਸ਼ੂ ਦੀ ਜਾਣਕਾਰੀ।
ਹਾਂਜੀ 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 ਹਾਂਜੀ।
ਹੂੰ,
ਗਾੜੀ ਭਾਜੀ ਸੂਆ ਦੂਜਾ ਕੋ ਤੀਜਾ ਲਾਵੇ, ਚੌਥਾ ਲਾਵੇ, ਭਾਵੇਂ ਲਾਵੇ ਦਸਵਾਂ, ਆਪਦੀ ਸਮਝ ਵੇਖੇ।
ਹਾਂਜੀ।
ਸੂਈ ਨੂੰ ਮਹੀਂ ਨੂੰ ਹੋਏ ਜੇ ਇਹਨੂੰ ਕੋਈ ਸਾਢੇ ਕੁ ਤਿੰਨ ਚਾਰ ਮਹੀਨੇ।
ਸਾਢੇ ਤਿੰਨ ਚਾਰ ਮਹੀਨੇ ਹਨਾ।
ਹਾਂ, ਤੇ ਬੱਚਾ ਨਹੀਂ ਹੈਗਾ ਮਿਲਦੀ ਪਹਾੜੇ ਤੇ ਆ, ਕੋਈ ਮਹੀਨੇ ਖੰਡ ਦੀ ਬਣੀ ਨਹੀਂ ਹੈਗਾ।
ਹਾਂਜੀ।
ਪਰ ਆਪਾਂ ਨਹੀਂ ਕੋਈ ਗਰੰਟੀ, ਆਪਾਂ ਤਾਂ ਦੁੱਧ ਦੇ ਹਿਸਾਬ ਨਾਲ ਮਹੀਂ ਦੇਣੀ ਜੇ।
ਆਪਾਂ ਦੁੱਧ ਦੇ ਹਿਸਾਬ ਨਾਲ ਹਨਾ ਦੇਣੀ ਹੈ।
ਦੁੱਧ ਅੱਠ ਜੇ ਸੱਤ ਲਾ ਲਓ।
ਹਾਂਜੀ। ਸੱਤ ਲਾ ਕੇ ਚੱਲੇ ਹਨਾ ਕੋਈ।
ਹਾਂਜੀ, ਕੱਦ ਵੱਡਾ ਜਿਹੜਾ।
ਹਾਂਜੀ ਹਾਂਜੀ, ਕੱਦ ਇਹ ਵੀ ਵੱਡੇ ਦੀ ਆ।
ਹਾਂਜੀ, ਲਓ ਜੀ, ਫੇਸ ਕੁਆਲਿਟੀ ਕਰੋ ਚੈੱਕ।
ਆ ਕਰੋ ਚੈੱਕ।
ਪੀਲਾ ਪਾਣੀ ਪੀਣਾ।
ਨਹੀਂ।
ਦੂਜੇ ਥਾਂ ਤੇ ਥੋੜਾ ਜਿਹਾ ਨਾ ਡੰਗਰ ਕਰਦਾ ਦਿਹਾੜੀ ਤੁਹਾਨੂੰ ਇਹ ਘਰ ਵੀਡੀਓ ਜ਼ਿਕਰ ਕਰਦੇ ਆਪਣਾ ਨਾ ਸੈੱਲ ਜਿਹਾ, ਜਿਹੜਾ ਨਵਾਂ ਡੰਗਰ ਆਉਂਦਾ ਉਹ ਖਾਂਦਾ ਨਹੀਂ ਆ।
ਹਾਂਜੀ ਹਾਂਜੀ, ਕਰਦਾ ਆ ਵੀ। ਹਾਂਜੀ ਹਾਂਜੀ ਹਾਂਜੀ
ਤੇ ਭਾਜੀ ਬਾਕੀ ਨਾ ਜਿਹੜਾ ਜੰਪਲ ਡੰਗਰ ਦਾ ਇੱਕੇ ਥਾਂ ਦਾ ਹੁੰਦਾ, ਦਿਹਾੜੀ ਆ ਕੇ ਬੰਦਾ ਬਦਲ ਜਾਣਾ, ਥਾਂ ਵੀ, ਪੱਠੇ ਵੀ, ਸਾਰਾ ਕੁਝ, ਤੇ ਡੰਗਰ ਥੋੜਾ ਜਿਹਾ ਮਿਸ ਕਰਦਾ ਮਗਰਲੀ ਜਗ੍ਹਾ ਨਾ ਜਿਹੜੀ ਉਹਨੂੰ।
ਹਾਂਜੀ ਹਾਂਜੀ। ਓਪਰਾ ਓਪਰਾ ਜਿਹਾ ਮਹਿਸੂਸ ਕਰ। ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਰੇਟ ਰੂਟ ਕਰਦੇ ਚ ਉੜਦੀਆਂ ਵਾਲਾ ਹੀ?
ਜੈ ਜੀ ਹੈ ਜੀ, ਜੈ ਜਾਈ ਜੈ ਜੀ ਦੇਣੀ ਆ। ਹਾਂ, ਮੁੱਲ ਜੋ ਮਰਜ਼ੀ ਕਰੀਏ
ਅੱਛਾ। ਹਾਂਜੀ
ਇਹਦਾ ਭਾਜੀ ਆਪਾਂ ਪੂਰੇ ਪੰਜਾਹ ਹਜ਼ਾਰ ਦੇ ਵਿੱਚ ਪਹੁੰਚ ਕਰਨੀ ਆ, ਤੇ ਗੱਡੀ ਆਪਦੀ ਆਪਦੀ ਲੈ ਆਵੇ ਸੰਤਾਲੀ ਹਜ਼ਾਰ ਦੀ ਮਹੀਂ ਦੇਣੀ।
ਹਾਂਜੀ। ਸੰਤਾਲੀ ਹਜ਼ਾਰ ਦੇ ਵਿੱਚ ਹਨਾ, ਸੰਦ ਆਪਦਾ ਲੈ ਆਵੇ ਕੋਈ ਭਰਾ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ।
ਤੇ ਦਈਏ ਇਹਦੀ ਜਾਣਕਾਰੀ ਸ਼ਾਹ ਜੀ।
ਗਾੜੀ ਭਾਜੀ ਮਹੀਂ ਕੋਈ ਸਰੀਰ ਦੇ ਹਿਸਾਬ ਨਾਲ, ਬੋਡੀ ਸਟਰਕਚਰ ਦੇ ਹਿਸਾਬ ਨਾਲ ਹਿਸਾਬ ਲਾ ਲੇ।
ਹਾਂਜੀ
ਮੂੰਹ ਖੁਰ ਦੀ ਕਾਇਮ ਜੇ ਮੱਝ, ਸਿਰਫ ਮਤਲਬ ਵੀ ਦੰਦ ਦੁੰਦ ਵਧੀਆ ਵਾ ਸਾਰਾ ਕੁਛ, ਸਿਰਫ ਇਹ ਆ ਵੀ ਸਾਂਭੀ ਨਹੀਂ ਆ ਮੱਝ।
ਹਾਂਜੀ ਹਾਂਜੀ। ਸਾਂਭੀ ਨਹੀਂ ਹਨਾ ਕੋਈ।
ਸੂਆ ਤੀਜਾ ਲਾਵੇ, ਚੌਥਾ ਲਾਵੇ, ਭਾਵੇਂ ਲਾ ਲੇ ਕੋਈ ਦਸਵਾਂ।
ਹਾਂਜੀ।
ਸੂਈ ਨੂੰ ਹੋਏ ਜੇ ਇਹਨੂੰ ਚਾਰ ਮਹੀਨੇ, ਤੇ ਕੋਈ ਮਹੀਨੇ ਇੱਕ ਦੀ ਬਣੀ ਵੀ ਆ ਪੈਂਤੀਆਂ ਦਿਨਾਂ ਦੀ।
ਚਾਰ ਮਹੀਨੇ ਸੂਈ ਨੂੰ ਹੋ ਗਏ ਆ।
ਆਹ ਕੱਟੀ ਜੇ ਮਗਰ ਇਹਦੇ।
ਕਰਾ ਦਿਓ ਚੈੱਕ।
ਇਹਦੀ ਭਾਜੀ ਇਹ ਵਾਧਾ ਇਹ ਵੀ ਕੱਟੀ ਮਗਰ
ਹਾਂਜੀ
ਵੇਖੋ, ਕੱਟੀ ਵੀ ਸੀਲ ਸਲੱਗ, ਆਪਾਂ ਕਿਹੜੀ ਇਹ ਘਰੇ ਪਾਲੀ ਆ।
ਹਾਂਜੀ ਹਾਂਜੀ
ਕੱਟੀ ਸੀਲ ਸਲੱਗ ਵੇਖੋ, ਬਾਕੀ ਕੱਟੀ ਦੀ ਥੜੀ ਥੁੜੀ ਵੇਖੋ।
ਹਾਂਜੀ
ਹਾਂ, ਤੇ ਮੰਨ ਲਓ ਚਲੋ ਇਹ ਆ ਵੀ ਪਲੀ ਸਾਂਭੀ ਆ,
ਹਾਂਜੀ ਹਾਂਜੀ। ਇਹ ਸਾਂਭੀ ਹੈ ਕਿਸੇ ਨੇ।
ਤੇ ਭੈਣ ਭਰਾ ਚਲੋ ਦੋ ਚੀਜ਼ਾਂ ਬਣਦੀਆਂ ਜਿਹੜਾ ਖੜੂਗਾ।
ਹਾਂਜੀ ਹਾਂਜੀ
ਤੇ ਮਹੀਂ ਚਲੋ ਆਪਦਾ ਬੋਡੀ ਸਟਰਕਚਰ ਤੋਂ ਹਿਸਾਬ ਲਾ ਲੇ, ਸੂਆ ਤੀਜਾ ਲਾ ਲੇ, ਚੌਥਾ, ਭਾਵੇਂ ਦਸਵਾਂ ਲਾਵੇ ਜੀ, ਆਪਾਂ ਨੂੰ ਨਹੀਂ ਗੱਲ ਕੋਈ।
ਹਾਂਜੀ ਹਾਂਜੀ। ਦਸਵਾਂ ਲਾ ਲੈ ਹਨਾ ਜਿਸ ਤਰ੍ਹਾਂ।
ਨਾ ਨਾ ਨਾ, ਆਪਾਂ ਨੂੰ ਨਹੀਂ ਕੋਈ ਇਸ ਗੱਲ ਦੀ ਹੈਗੀ, ਸਿਰਫ ਮੈਂ ਸਾਂਭੀ ਨਹੀਂ ਬੰਦਾ।
ਹਾਂਜੀ।
ਦੁੱਧ ਹੈਗਾ ਜੀ ਮੈਂ ਥੱਲੇ ਦਸ ਕਿਲੋ, ਹਾਂ ਨੌ ਦਸ ਕਿਲੋ ਆ, ਅੱਠ ਲੀਟਰ ਦੀ ਗਾਰੰਟੀ ਦੇਵਾਂਗੇ।
ਦੁੱਧ ਦਸ ਕਿਲੋ। ਚਵਾਈ ਚੁਈ ਦੀ ਕਿਵੇਂ? ਅੱਠ ਦੀ ਗਰੰਟੀ। ਤੇ ਚਵਾਈ ਚੁਈ ਦੀ ਕਿਵੇਂ ਆ ਜੀ?
ਹਾਂਜੀ ਹਾਂਜੀ। ਚਵਾਈ ਇੱਕ ਨੰਬਰ ਹੈ ਜੀ। ਚਵਾਈ ਆਪਾਂ ਨਹੀਂ ਦੱਸਣੀ, ਜਿਹੜਾ ਭੈਣ ਭਰਾ ਆਊਗਾ ਨਾ ਉਹ ਦੱਸੂਗਾ ਵੀ ਚਵਾਈ ਕਿੱਦਾਂ ਦੀ।
ਹਾਂਜੀ।
ਮੈਂ ਨਹੀਂ।
ਠੀਕ ਹੈ, ਸੀਲਸ ਲੱਗ ਗਿਆ ਪੂਰੀ ਇਹ ਵੀ।
ਹਾਂਜੀ, ਮੈਂ ਨਾ ਪੂਰੀ ਜੀ ਕੱਟੀ ਤੇ ਮਿਲਦੀ ਆ।
ਕੱਟੀ ਤੇ। ਅੱਛਾ।
ਹਾਂ, ਕੱਟੀ ਮਿਲਦੀ, ਕੱਟੀ ਲਾਉਂਦੇ ਸੀ ਬੰਦੇ, ਮੈਂ ਕਿਹਾ ਮੱਝ ਮਿਲਣੀ ਨਹੀਂ।
ਹਾਂਜੀ ਹਾਂਜੀ। ਬਾਕੀ ਜਿਹੜਾ ਕੋਈ ਭਰਾ ਸੇਵਾ ਕਰੂਗਾ।
ਹਾਂਜੀ, ਨਹੀਂ ਮੱਝ ਦੁੱਧ ਹੈਗਾ ਮੈਂ ਥੱਲੇ, ਹਾਂ ਮਿਲਦੀ ਕੱਟੀ ਤੇ ਆ।
ਦੁੱਧ ਹੈਗਾ ਹੈ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਆ ਤੇ ਕਰਾਈਏ ਚੈੱਕ ਭਰਾ ਤੋਰ ਕੇ ਇੱਕ ਵਾਰੀ।
ਲਓ ਜੀ ਜ਼ਰੂਰ। ਜਦੋਂ ਭਾਈ ਦਸ ਲੀਟਰ ਵਾਲੀ ਮੈਂ ਲੈਣ ਜਾਈਏ ਨਾ, ਤੇ ਦਸ ਲੀਟਰ ਵਾਲੀ ਮੈਂ ਕਈ ਡੇਢ ਲੱਖ ਰੁਪਈਆ ਵੀ ਲਾਇਆ ਤੇ ਕਈ ਉਹ ਵੀ ਨਹੀਂ ਦਸ ਲੀਟਰ ਦੇਣਾ।
ਹਾਂਜੀ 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 ਹਾਂਜੀ
ਤੇ ਆਪਾਂ ਵੀ ਜਦੋਂ ਮੈਂ ਵੇਖੀ ਤੇ ਮੈਂ ਨਾ ਵੀ ਮੈਂ ਸਰੀਰ ਦੇ ਹਿਸਾਬ ਨਾਲ, ਪਰ ਜਦੋਂ ਮੈਂ ਦੋ ਡੰਗ ਚੋਈ ਆ ਨਾ ਆਪਾਂ, ਤੇ ਫਿਰ ਮੈਂ ਇਹਨੇ ਦੱਸਿਆ ਆਪਾਂ ਨੂੰ ਵੀ ਹੈਗਾ ਕੋ ਮੈਂ ਦੁੱਧ ਵਾਲੀ ਜੇ।
ਹਾਂਜੀ ਹਾਂ ਹਾਂਜੀ ਹਾਂਜੀ।
ਬਾਕੀ ਇਹ ਆ ਵੀ ਜਿੱਦਾਂ ਦਾ ਇਹ ਸਰੀਰ ਉਸ ਹਿਸਾਬ ਨਾਲ ਆਪਾਂ ਮੁੱਲ ਕਰ ਦੇਣਾ ਵਾ।
ਬਿਲਕੁਲ ਬਿਲਕੁਲ ਜੀ।
ਹਾਂ, ਬਾਕੀ ਨਾ ਮੂੰਹ ਤੋਂ ਵੇਖੋ ਤੁਸੀਂ, ਅੱਖਾਂ ਤੋਂ, ਮੈਂ ਕੋਈ ਜ਼ਿਆਦਾ ਪੁਰਾਣੀ ਨਹੀਂ ਹੈਗੀ, ਸਿਰਫ ਸਾਂਭੀ ਨਹੀਂ ਬੰਦਿਆਂ।
ਹਾਂਜੀ। ਹਾਂ, ਸਾਂਭੀ ਨਹੀਂ।
ਹਾਂਜੀ ਹਾਂਜੀ ਹਾਂਜੀ। ਬਾਕੀ ਗਾੜ ਮੈਂ ਦੀ ਡੇਢ ਕਿਲੋ ਗਾੜ ਹੋਊਗੀ, ਤੇ ਦੁੱਧ ਵੀ ਮੈਂ ਥੱਲੇ ਪੱਕਾ ਜਿਹੜਾ ਵਾ ਨਾ ਨੌ ਦਸ ਹੀ ਅੱਠ ਲਾ ਲੇ ਕੋਈ ਆਂ ਤਾਂ ਤਾਂ ਨੇ ਜੀ, ਦੂਜੇ ਥਾਂ ਜਾ ਕੇ ਡੰਗਰ ਲੀਟਰ ਖੰਡ ਘਰ ਵੀ ਜਾਂਦਾ।
ਹਾਂਜੀ। ਕੋਈ ਅੱਠ ਮੰਨ ਕੇ ਚੱਲੇ ਹਨਾ, ਦਸ ਲੀਟਰ ਵੈਸੇ ਦੁੱਧ ਆ। ਹਾਂਜੀ ਹਾਂਜੀ।
ਹਾਂ
ਤੇ ਸ਼ਾਹ ਜੀ ਕਰੀਏ ਰੇਟ ਰੂਟ ਜੀ?
ਜ਼ਰੂਰ ਜੀ।
ਹਾਂਜੀ
ਆ ਵੇਖੋ, ਇਹਦਾ ਭਾਜੀ ਜੇ ਤੇ ਦੁੱਧ ਦੇ ਹਿਸਾਬ ਨਾਲ ਲਾਈਏ ਨਾ, ਫਿਰ ਤੇ ਇਹਨੇ ਲੜਨਾ ਹੀ ਲੱਖ ਡੇਢ ਲੱਖ ਵਾਲੀ ਨਾਲ ਵੀ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਆਪਾਂ ਇਹਦਾ ਭਾਅ ਨਾ ਜਿਹੜਾ ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪ ਦੀ ਲੈ ਵੇ, ਪੰਜਾਹ ਹਜ਼ਾਰ ਦੀ ਮਹੀਂ ਦਵਾਂਗੇ।
ਹਾਂਜੀ। ਤਰਵੰਜਾ, ਠੀਕ ਹੈ ਜੀ।
ਤਿੰਨ ਡੰਗ ਚੋ ਕੇ ਭਾਵੇਂ ਅਗਲਾ ਤਸੱਲੀ ਕਰੇ, ਜੇ ਦੁੱਧ ਹੋਊਗਾ ਮਹੀਂ ਥੱਲੇ ਤੇ ਲੈ ਜੇ, ਨਹੀਂ ਤੇ ਕੋਈ ਗੱਲ ਨਹੀਂ।
ਹਾਂਜੀ। ਹਾਂ, ਨਹੀਂ, ਆਪਦੀ ਮਰਜ਼ੀ ਨਾਲ ਵੇਖਿਆ ਨਾ।
ਹਾਂਜੀ ਹਾਂਜੀ, ਆਪਾਂ ਤਸੱਲੀ ਕੀਤੀ ਹੈ ਜੀ ਆਪਦੀ ਦੋ ਡੰਗ, ਬਕਾਇਦਾ ਨੌ ਦਸ ਲੀਟਰ ਆਪਾਂ ਪੰਜ ਪੰਜ ਕਿਲੋ ਦੋਵਾਂ ਡੰਗਾਂ ਦਾ ਚੋਇਆ, ਆਪਾਂ ਅੱਠ ਆਖਣ ਦੇ ਆ ਜੀ।
ਹਾਂ, ਤਸੱਲੀ ਕਰਕੇ। ਹਾਂਜੀ ਹਾਂਜੀ।
ਹਾਂਜੀ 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 ਹਾਂਜੀ।
ਤਸੱਲੀ ਕਰਕੇ ਆਪਦੀ ਇੱਕ ਵਾਰੀ ਜਿਹੜੇ ਵੀ ਭਰਾ।
ਨਹੀਂ, ਜਿਹੜੇ ਥੱਲੇ ਹੈਗਾ ਭਾਜੀ ਆਪਾਂ ਉਹਦੇ ਥੱਲੇ ਦੱਸਣਾ ਜਿੰਨਾ ਹੈਗਾ, ਐਵੇਂ ਆਪਾਂ ਗਲਤ ਗੱਲ ਨਹੀਂ ਕਰਨੀ।
ਬਿਲਕੁਲ ਬਿਲਕੁਲ।
ਬਾਕੀ ਇਹ ਗੱਲ ਹੈ ਵੀ ਅੱਠ ਦਸ ਹਜ਼ਾਰ ਦੀ ਤੇ ਭਾਜੀ ਸੱਤ ਜ਼ਿਆਦਾ ਨਹੀਂ, ਸੱਤ ਅੱਠ ਹਜ਼ਾਰ ਦੀ ਦਸ ਤੋਂ ਅੰਦਰ ਹੀ ਲਾਓ ਤੁਸੀਂ, ਕੱਟੀ ਹੈਗੀ ਆ।
ਹਾਂਜੀ, ਕੱਟੀ ਹੈਗੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਤੇ ਨਾਲੇ ਪਲੀ ਸਾਂਭੀ ਆ ਮਗਰ।
ਹਾਂਜੀ ਹਾਂਜੀ, ਉਹ ਵੀ ਸਾਂਭੀ ਹੈ।
ਹਾਂਜੀ ਹਾਂਜੀ।
ਤੇ ਦਈਏ ਇਹਦੀ ਅਗਲੇ ਪਸ਼ੂ ਦੀ ਜਾਣਕਾਰੀ।
ਭਾਜੀ ਤਾਜੀ ਸੂਈ ਜੇ ਮਹੀਂ,
ਹਾਂਜੀ
ਜੇ ਕੋਈ ਆਖੇ ਨਾ ਵੀ ਆਹ ਚੀਜ਼ ਆ, ਇਹ ਆ ਇਹਦਾ ਮਾਸ, ਜਨਮ ਤੋਂ ਕੋਈ ਭਾਰ ਨਹੀਂ ਜੇ ਪਾਉਂਦੀ, ਕੋਈ ਪਿਸ਼ਾਬ ਕਰਨ ਲੱਗਿਆ ਫੋਸ ਕਰਨ ਲੱਗਿਆ ਜ਼ੋਰ ਨਹੀਂ ਜੇ ਮਾਰਦੀ।
ਹਾਂਜੀ ਹਾਂਜੀ ਹਾਂਜੀ
ਸੂਆ ਭੈਣ ਭਰਾਵਾਂ ਦੇ ਗਾੜੀ ਆ, ਕੋਈ ਤੀਜਾ ਵਾਲੇ ਚੌਥਾ ਵਾਲੇ ਭਾਵੇਂ ਲਾਲੇ ਕੋਈ ਦਸਵਾਂ।
ਹਾਂਜੀ।
ਸੂਈ ਜੇ ਤਾਜੀ, ਉਹ ਪਰਲਾ ਕੱਟਾ ਜੇ ਮਹੀਂ ਦਾ।
ਤਾਜੀ।
ਸੂਈ ਨੂੰ ਹੋਏ ਜੇ ਨੂੰ ਕੋਈ ਪੰਜ ਛੇ ਦਿਨ ਹਫਤਾ ਹੋਇਆ ਹੋਊ ਵੱਧ ਤੋਂ ਵੱਧ।
ਹਾਂਜੀ।
ਆਹ ਕੱਟਾ ਜੀ, ਦੁੱਧ ਸੱਤ ਲੀਟਰ ਜੇ ਮਹੀਂ ਥੱਲੇ।
ਕਰੋ ਚੈੱਕ। ਦੁੱਧ ਸੱਤ ਲੀਟਰ ਨਾ।
ਹਾਂਜੀ ਹਾਂਜੀ ਹਾਂਜੀ। ਬੌਲਾ ਲਾ ਲੇ ਕੋਈ ਦੁੱਧ ਲਾ ਲੇ।
ਹਾਂਜੀ ਹਾਂਜੀ।
ਹਾਂ ਜ਼ਰੂਰ ਜੀ।
ਕਰਾਈਏ ਹਾਂ ਚੈੱਕ ਭਰਾਵਾਂ ਦਾ ਕਰੀ ਤੋਰ ਕੇ।
ਇਹ ਜੋ ਕੋ ਬਾਕੀ ਗਾੜੀ ਭੈਣ ਭਰਾਵਾਂ ਦੇ, ਤੇ ਬਾਕੀ ਇਹ ਆ ਵੀ ਹੈਗੀ ਤਾਜੀ ਆ, ਹੈਗੀ ਤਾਜੀ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਆਪਦਾ। ਹਾਂਜੀ ਹਾਂਜੀ
ਹਾਂ, ਹੈਗੀ ਤਾਜੀ ਸੂਈ ਆ। ਤੁਹਾਨੂੰ ਪਤਾ ਤਾਜੇ ਡੰਗਰ ਦਾ ਚਲੋ ਉਹੀ ਵਾਧਾ।
ਹਾਂਜੀ ਹਾਂਜੀ। ਆ ਵੇਖੋ।
ਹਾਂ ਚਲੋ ਜ਼ਿਆਦਾ ਨਹੀਂ ਆਪਾਂ ਤੇ ਅੱਠ ਨੌ ਕਿਲੋ ਦੁੱਧ ਮੈਂ ਦੇਈ ਜਾਣਾ, ਤੇ ਜੇ ਰੇਟ ਜਿਹੜਾ ਆਪਾਂ ਕਰਨਾ ਰੇਟ ਦੇ ਹਿਸਾਬ ਨਾਲ ਜੇ ਅੱਠ ਕਿਲੋ ਵੀ ਦੇਈ ਜਾਵੇ ਤੇ ਬਹੁਤ ਵਧੀਆ।
ਹਾਂਜੀ ਹਾਂਜੀ, ਬਹੁਤ ਆ। ਹਾਂਜੀ ਹਾਂਜੀ
ਹਾਂਜੀ ਹਾਂਜੀ। ਬਾਕੀ ਇਹ ਵੇ ਤਾਜੀ ਸੂਈ ਆ, ਮੈਲਾ ਮੂਲਾ ਇਹਨੇ ਮਾਰਨਾ।
ਹਾਂਜੀ।
ਹਾਂ,
ਚਵਾਈ ਚੁਈ ਦੀ ਕਿਵੇਂ ਹੈ ਜੀ?
ਭਾਜੀ ਚਵਾਈ ਦੀ ਸੌ ਦੀ ਸੌ ਆ, ਬੱਚੇ ਤੇ ਮਿਲਦੀ ਤਾਜੀ ਸੂਈ ਮਹੀਂ ਆ।
ਪੂਰੀ ਸੀਲ ਸਲਾਗ ਆ। ਹਾਂਜੀ
ਤੇ ਇਹਦਾ ਆਪਾਂ ਮੁੱਲ ਜੋ ਮਰਜ਼ੀ ਕਰੀਏ, ਤਰਤਾਲੀ ਹਜ਼ਾਰ ਦੇ ਵਿੱਚ ਇਹਦੀ ਪਹੁੰਚ ਜੇ, ਗੱਡੀ ਆਉਂਦੀ ਲੈ ਵੇ, ਚਾਲੀ ਹਜ਼ਾਰ ਦੀ ਮਹੀਂ ਦੇਣੀ ਜਾਇਜ਼ ਜੇ ਬਿਲਕੁਲ।
ਹਾਂਜੀ। ਤਰਤਾਲੀ ਹਜ਼ਾਰ ਦੇ ਵਿੱਚ ਚਾਲੀ ਹਜ਼ਾਰ ਦੇ ਮੈਂ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੱਕ ਵਾਰੀ ਦੱਸਿਓ ਐਡਰੈਸ ਤੇ।
ਐਡਰੈਸ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਨਾਮ ਜੇ ਪ੍ਰਤਾਪ ਸਿੰਘ ਸ਼ਾਹ।
ਹਾਂਜੀ। ਪ੍ਰਤਾਪ ਸਿੰਘ ਸ਼ਾਹ, ਹਾਂਜੀ।
ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ। ਹੱਥ ਜੋੜ ਕੇ ਭੈਣ ਭਰਾਵਾਂ ਕਰੀ ਇਹੋ ਬੇਨਤੀ ਜੇ ਵੀ ਪਰਿਵਾਰ ਦੇ ਵਿੱਚ ਬਹਿ ਕੇ ਵੀਡੀਓ ਵੇਖੋ, ਪਸੰਦ ਕਰਕੇ ਫਿਰ ਆਪਾਂ ਨੂੰ ਸਾਈ ਬਿਆਨਾ ਪਾਓ। ਬਿਆਨੇ ਦਾ ਸਮਾਂ ਭਾਜੀ ਸੀਮਿਤ ਹੋਊਗਾ, ਕੋਈ ਵੱਧ ਤੋਂ ਵੱਧ ਚੌਵੀਆਂ ਘੰਟਿਆਂ ਦਾ ਸਮਾਂ ਹੋਊਗਾ।
ਹਾਂਜੀ। ਚੌਵੀਆਂ ਘੰਟਿਆਂ ਦਾ।
ਹਾਂਜੀ, ਜੇ ਕਿਸੇ ਨੇ ਕੋਈ ਪੰਜਾਂ ਚੌਂ ਦਿਨਾਂ ਡੰਗਰ ਖੜਨਾ, ਆਪਦਾ ਬਿਆਨਾ ਖੁੱਲਾ ਪਾ ਦੇ, ਦਸ ਪਾ ਦੇ। ਜੇ ਆਪਾਂ ਉਹਦਾ ਡੰਗਰ ਵੇਚੀਏ, ਦਸ ਨਾ ਦਸ ਲੈ ਲੇ ਆਪਣੇ ਤੋਂ।
ਠੀਕ ਹੈ ਜੀ, ਠੀਕ, ਹਾਂਜੀ, ਬਿਲਕੁਲ।
ਹਾਂਜੀ ਹਾਂਜੀ। ਤੇ ਇਹ ਆ ਵੀ ਆਪਦਾ ਤਸੱਲੀ ਕਰਕੇ ਤੇ ਫਿਰ ਖੜੋ ਤੇ ਸਲਾਹ ਨਾਲ ਚੀਜ਼ ਲਓ ਭਾਜੀ, ਨਾ ਤੁਸੀਂ ਖਰਾਬ ਹੋ ਤੇ ਨਾ ਪਿਆ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਬਿਲਕੁਲ ਜੀ, ਬਿਲਕੁਲ, ਆਪਦੀ ਤਸੱਲੀ ਕਰ।
ਬਾਕੀ ਇੰਨੀਆਂ ਬੇਨਤੀਆਂ, ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਵੇਖੋ ਤੇ ਫਿਰ ਆਪਾਂ ਨੂੰ ਫੋਨ ਕਰੋ ਜੀ, ਤੇ ਘਰੇ ਆ ਕੇ ਤਸੱਲੀ ਕਰਕੇ ਖੜੋ ਜੀ।
ਠੀਕ ਹੈ ਠੀਕ।
ਸਤਿ ਸ੍ਰੀ ਅਕਾਲ ਜੀ।
ਧੰਨਵਾਦ ਦੋਸਤੋ, ਆਹੀ ਕੁਝ ਅੱਜ ਦੇ ਪਸ਼ੂ ਤੇ Thatha Dairy Farm ਵੇਖਣ ਵਾਲਿਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਜੇ ਤੁਸੀਂ ਫੇਸਬੁੱਕ ਤੇ ਵੇਖਣ ਦੇ ਜੋ ਵੀਡੀਓ ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ।